ਹੁਣ ਮਾਨਯੋਗ ਚੀਮਾ ਸਾਹਿਬ ਉਸ ਦਿਨ ਵੀ ਕਹਿ ਰਹੇ ਸਨ ਕਿ ਅਸੀਂ ਸਸਤਾ ਕਰਜ਼ ਲਿਆ। ਗਲਤ ਕਹਿ ਰਹੇ ਸਨ, ਝੂਠ ਬੋਲ ਰਹੇ ਸਨ। ਮੈਂ ਥੋੜ੍ਹੀ ਇਹਦੀ ਪੜਤਾਲ ਕੀਤੀ। ਪਿਛਲੇ ਸਾਲ ਆਪਾਂ 24-25 ਦਾ ਮੈਂ ਸਾਰਾ ਡਾਟਾ ਕੱਢਿਆ ਵੀ ਸਰਕਾਰ ਨੇ ਕਦੋਂ ਕਦੋਂ ਲੋਨ ਲਿਆ। ਸਰਕਾਰ ਹਰ ਹਫਤੇ ਲੋਨ ਲੈਂਦੀ ਹੈ, ਕਦੀ 15, ਜਿਵੇਂ ਹੁਣ 8500 ਕਰੋੜ ਹੈ। ਮੇਰੇ ਹੱਥ 'ਚ ਅਪ੍ਰੈਲ 24 ਦੀ ਚਿੱਠੀ ਹੈ। 24-25 ਪੂਰਾ ਸਾਲ ਸਰਕਾਰ ਨੇ 34 ਵਾਰੀ ਕਰਜ਼ਾ ਲਿਆ, ਕਦੀ ਮਹੀਨੇ 'ਚ ਤਿੰਨ ਵਾਰੀ, ਕਦੀ ਚਾਰ ਵਾਰੀ, ਕਦੀ ਦੋ ਵਾਰੀ, ਕਦੀ ਇੱਕ ਵਾਰੀ। ਤੇ ਜਦੋਂ ਵੀ ਬਿਡ ਹੁੰਦੀ, ਉਹਦੇ 'ਚ ਕਈ ਸੂਬੇ ਹੁੰਦੇ ਨੇ, ਕਿਉਂਕਿ ਕਈ ਸੂਬਿਆਂ ਨੇ ਆਪਣੀ ਰੈਕੁਜੀਸ਼ਨ ਦਿੱਤੀ ਹੁੰਦੀ, 7 ਸੂਬਿਆਂ ਨੇ, 10 ਸੂਬਿਆਂ ਨੇ, 12 ਸੂਬਿਆਂ ਨੇ। 34 ਵਾਰੀ ਚੋਂ ਹਰਪ੍ਰੀਤ ਜੀ, ਅਸੀਂ 18 ਵਾਰੀ ਜਿਹੜਾ ਉਹ ਕਰਜ਼ਾ ਸਭ ਤੋਂ ਮਹਿੰਗਾ ਲਿਆ। ਵਿੱਤ ਮੰਤਰੀ, ਅਫਸੋਸ ਦੀ ਗੱਲ, ਵਿੱਤ ਮੰਤਰੀ ਵਿਜ਼ਨਲੈਸ ਨੇ। ਵਿੱਤ ਮੰਤਰੀ ਆਪਣੇ ਕੰਮ ਨੂੰ ਛੱਡ ਕੇ ਉਹਨਾਂ ਦਾ ਧਿਆਨ ਦੂਜੇ ਕੰਮਾਂ ਤੇ ਵੇ, ਵੀ ਸਵੇਰੇ 11 ਵਜੇ ਮੈਂ ਕਾਨਫਰੰਸ ਕਰਕੇ ਮਜੀਠੀਆ ਸਾਹਿਬ ਤੇ ਕੀ ਆਰੋਪ ਲਾਣੇ ਨੇ, ਦੁਪਹਿਰੇ 2 ਵਜੇ ਮੈਂ ਕਾਨਫਰੰਸ ਕਰਕੇ ਬਾਦਲ ਸਾਹਿਬ ਤੇ ਕੀ ਆਰੋਪ ਲਗਾਣੇ ਨੇ। ਜੂਨ ਵਿੱਚ ਇਹਨਾਂ ਦੀ ਜਿਹੜੀ ਪਰਸੈਂਟੇਜ ਪਰਫਾਰਮੈਂਸ ਹੈ, ਉਹ ਪੂਰੇ ਮੁਲਕ ਚੋਂ 25ਵੇਂ ਨੰਬਰ ਤੇ ਹੈ। ਪਰਸੈਂਟੇਜ ਦੀ ਗੱਲ ਕਰ ਰਿਹਾ ਮੈਂ। ਜੇ ਮੈਂ ਅਪ੍ਰੈਲ ਵਿੱਚ ਦੇਖਾਂ ਤੇ ਪੂਰੇ ਮੁਲਕ ਚੋਂ 11ਵੇਂ ਨੰਬਰ ਤੇ ਜੇ, ਉਹ 11ਵੇਂ ਨੰਬਰ ਤੇ ਚਾਰ ਸਟੇਟਾਂ ਨੇ, ਇਕੱਲੇ ਨਹੀਂ ਅੱਗੇ। ਮਤਲਬ ਕਿੰਨੀ ਇਹਨਾਂ ਦੀ ਕੋਈ ਬਹਾਦਰੀ ਨਹੀਂ।
ਪੰਜਾਬ ਦੇ ਉੱਤੇ ਕਰਜ਼ੇ ਦੀ ਪੰਡ ਭਾਰੀ ਹੁੰਦੀ ਜਾ ਰਹੀ ਹੈ। ਲਗਾਤਾਰ ਪੰਜਾਬ ਸਰਕਾਰ ਕਰਜ਼ੇ ਤੇ ਕਰਜ਼ਾ ਲੈਂਦੀ ਜਾ ਰਹੀ ਹੈ। ਪਿਛਲੀਆਂ ਦੋ ਸਰਕਾਰਾਂ ਨੇ, ਦੋ ਪਾਰਟੀ ਦੀਆਂ ਸਰਕਾਰਾਂ ਨੇ ਓਨਾ ਕਰਜ਼ਾ ਨਹੀਂ ਲਿਆ ਜਿੰਨਾ ਇਸ ਸਰਕਾਰ ਨੇ ਹੁਣ ਤੱਕ ਲੈ ਲਿਆ ਹੈ। ਇੱਕ ਵਾਰ ਫਿਰ 8500 ਕਰੋੜ ਦਾ ਹੁਣ ਕਰਜ਼ਾ ਲਿੱਤਾ ਜਾ ਰਿਹਾ, ਜਿਹਨੂੰ ਸਸਤਾ ਦੱਸ ਰਹੇ ਨੇ। ਕਹਿੰਦੇ ਆ ਕਿ ਜਿਹੜਾ ਇਹਦੇ ਤੇ ਇੰਟਰਸਟ ਪਵੇਗਾ ਉਹ ਸਸਤਾ ਹੋਵੇਗਾ, ਸਸਤਾ ਕਰਜ਼ਾ ਅਸੀਂ ਲਿੱਤਾ ਪੰਜਾਬ ਨੂੰ ਚਲਾਉਣ ਦੇ ਲਈ। ਹੁਣ ਕਰਜ਼ਾ ਪੰਜਾਬ ਨੂੰ ਚਲਾਉਣ ਦੇ ਲਈ ਹੈ ਜਾਂ ਫਿਰ ਆਪਣੀ ਮਸ਼ਹੂਰੀਆਂ ਕਰਨ ਦੇ ਲਈ, ਇਸ ਮੁੱਦੇ ਤੇ ਚਰਚਾ ਕਰਾਂਗੇ। ਨਾਲ ਚਰਚਾ ਕਰਾਂਗੇ ਜਿਵੇਂ ਸਰਕਾਰ ਕਹਿ ਰਹੀ ਹੈ ਕਿ ਅਸੀਂ GST ਦੇ ਵਿੱਚ ਫਾਇਦਾ ਖੱਟਿਆ, ਬਥੇਰੀ GST ਹੈ ਜਿਹੜੀ ਅਸੀਂ ਵਧੇਰੀ 44% ਇਕੱਠੀ ਕਰ ਲਈ ਹੈ, ਉਸ ਉੱਤੇ ਵੀ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਹਰਜੀਤ ਸਿੰਘ CA ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। CA ਸਾਹਿਬ, ਕਿਸ ਤਰੀਕੇ ਨਾਲ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਸਸਤਾ ਕਰਜ਼ਾ ਲੈ ਲਿਆ? ਪਹਿਲੀ ਗੱਲ ਤਾਂ ਕਰਜ਼ਾ ਹੀ ਕਰਜ਼ਾ ਹੁੰਦਾ, ਸਸਤਾ ਕੀ ਤੇ ਮਹਿੰਗਾ ਕੀ?
ਸਤਿ ਸ਼੍ਰੀ ਅਕਾਲ ਜਸਪ੍ਰੀਤ ਜੀ। ਪਹਿਲੀ ਗੱਲ ਤੇ ਜਿਹੜਾ ਕਰਜ਼ਾ ਅਸੀਂ ਲੈਣਾ ਉਹ ਅਸੀਂ ਹਜੇ ਦੱਸ ਨਹੀਂ ਸਕਦੇ ਵੀ ਕੀ ਰੇਟ ਤੇ ਲੈਣਾ, ਕਿਉਂਕਿ ਉਹ ਜੋ RBI ਦਾ ਸਿਸਟਮ ਹੁੰਦਾ, ਸਟੇਟ ਡਿਵੈਲਪਮੈਂਟ ਬੋਰਡ ਦਾ, ਉਹ ਸਰਕਾਰ ਆਪਣੀ ਰਿਕੁਜੀਸ਼ਨ ਦਿੰਦੀ ਹੈ ਪੋਰਟਲ ਤੇ, ਉਹਦੀ ਬਿਡ ਪੈਂਦੀ ਹੈ, ਉਹ ਬਿਡ ਤੋਂ ਫਿਰ ਕੱਟ ਆਫ ਈਲਡ ਨਿਕਲਦੀ ਹੈ। ਉਹ ਡਿਪੈਂਡ ਕਰਦਾ ਵੀ ਅਸੀਂ ਕਿਸ ਰੇਟ ਤੇ ਸਾਨੂੰ ਮਿਲਿਆ। ਹੁਣ ਮਾਨਯੋਗ ਚੀਮਾ ਸਾਹਿਬ ਉਸ ਦਿਨ ਵੀ ਕਹਿ ਰਹੇ ਸਨ ਕਿ ਅਸੀਂ ਸਸਤਾ ਕਰਜ਼ ਲਿਆ। ਗਲਤ ਕਹਿ ਰਹੇ ਸਨ, ਝੂਠ ਬੋਲ ਰਹੇ ਸਨ। ਮੈਂ ਥੋੜ੍ਹੀ ਇਹਦੀ ਪੜਤਾਲ ਕੀਤੀ। ਪਿਛਲੇ ਸਾਲ ਆਪਾਂ 24-25 ਦਾ ਮੈਂ ਸਾਰਾ ਡਾਟਾ ਕੱਢਿਆ ਵੀ ਸਰਕਾਰ ਨੇ ਕਦੋਂ ਕਦੋਂ ਲੋਨ ਲਿਆ। ਸਰਕਾਰ ਹਰ ਹਫਤੇ ਲੋਨ ਲੈਂਦੀ ਹੈ, ਕਦੀ 15, ਜਿਵੇਂ ਹੁਣ 8500 ਕਰੋੜ ਹੈ, ਇਹ 8500 ਕਰੋੜ ਦੀ ਵੀ ਡੇਟਾ ਆ ਗਈ ਹੋਣੀ, ਤੁਸੀਂ ਅਖਬਾਰ 'ਚ ਪੜ੍ਹਿਆ ਹੋਣਾ ਵੀ ਇੰਨੀ ਜੁਲਾਈ ਨੂੰ ਇੰਨਾ, ਇੰਨੇ ਅਗਸਤ ਨੂੰ ਇੰਨਾ। ਉਹ ਕੀ ਹੁੰਦਾ ਹੈ, ਫਿਰ ਇਸ ਈ ਪੋਰਟਲ ਦੇ ਉੱਤੇ ਆਕਸ਼ਨ ਹੁੰਦੀ ਹੈ, ਜਿਹਨੇ ਜਿਹਨੇ ਪੈਸੇ ਦੇਣੇ ਹੁੰਦੇ ਨੇ, ਉਹ ਸਰਕਾਰ ਬੋਂਡ ਵੇਚਦੀ ਹੈ। ਲੋਨ ਲੈਣ ਦਾ ਮਤਲਬ ਹੈ ਸਰਕਾਰ ਡਿਵੈਲਪਮੈਂਟ ਬੋਂਡ ਵੇਚ ਰਹੀ ਹੈ, ਜਿਹਦਾ ਵਿਆਜ ਕੇਂਦਰ ਤੋਂ ਗਰੰਟਿਡ ਹੈ। ਚੀਮਾ ਸਾਹਿਬ ਕਹਿੰਦੇ ਵੀ ਅਸੀਂ ਸਸਤਾ ਲਿਆ।
ਇਹ ਤਾਂ ਹੁਣ ਬਾਅਦ ਵਿੱਚ ਪਤਾ ਚੱਲੇਗਾ। ਜੇ ਮੈਂ ਪਿਛਲਾ ਵੀ ਕਹਿ ਰਿਹਾ ਸਨ ਵੀ ਅਸੀਂ ਸਸਤਾ ਕਰਜ਼ ਲਿਆ, ਗਲਤ ਕਹਿ ਰਹੇ ਸਨ। ਜੇ ਮੈਂ 24-25 ਦੀ ਅੰਕੜਿਆਂ ਦੀ ਪੜਤਾਲ ਕੀਤੀ ਬਈ ਜਿਵੇਂ ਮੰਨ ਲਓ ਸਰਕਾਰ ਨੇ ਅਪ੍ਰੈਲ ਵਿੱਚ ਹੀ ਕਰਜ਼ਾ ਲਿਆ, ਅਪ੍ਰੈਲ ਵਿੱਚ ਕਰਜ਼ਾ ਲਿਆ ਸਰਕਾਰ, ਇਹ ਮੇਰੇ ਹੱਥ 'ਚ ਅਪ੍ਰੈਲ 24 ਦੀ ਚਿੱਠੀ ਹੈ। 24-25 ਪੂਰਾ ਸਾਲ ਸਰਕਾਰ ਨੇ 34 ਵਾਰੀ ਕਰਜ਼ਾ ਲਿਆ, ਕਦੀ ਮਹੀਨੇ 'ਚ ਤਿੰਨ ਵਾਰੀ, ਕਦੀ ਚਾਰ ਵਾਰੀ, ਕਦੀ ਦੋ ਵਾਰੀ, ਕਦੀ ਇੱਕ ਵਾਰੀ। ਤੇ ਜਦੋਂ ਵੀ ਬਿਡ ਹੁੰਦੀ, ਉਹਦੇ 'ਚ ਕਈ ਸੂਬੇ ਹੁੰਦੇ ਨੇ, ਕਿਉਂਕਿ ਕਈ ਸੂਬਿਆਂ ਨੇ ਆਪਣੀ ਰੈਕੁਜੀਸ਼ਨ ਦਿੱਤੀ ਹੁੰਦੀ, 7 ਸੂਬਿਆਂ ਨੇ, 10 ਸੂਬਿਆਂ ਨੇ, 12 ਸੂਬਿਆਂ ਨੇ। 34 ਵਾਰੀ ਚੋਂ ਹਰਪ੍ਰੀਤ ਜੀ, ਅਸੀਂ 18 ਵਾਰੀ ਜਿਹੜਾ ਉਹ ਕਰਜ਼ਾ ਸਭ ਤੋਂ ਮਹਿੰਗਾ ਲਿਆ ਉਸ ਬਿਡ 'ਚ। ਮੰਨ ਲਓ ਹੁਣ ਮੇਰੇ ਸਾਹਮਣੇ ਅਪ੍ਰੈਲ 2024 ਦਾ ਕਾਗਜ਼ ਹੈ, ਇਹਦੇ 'ਚ 7 ਸੂਬੇ ਨੇ। 7 ਸੂਬਿਆਂ 'ਚੋਂ ਪੰਜਾਬ ਨੇ ਲਿਆ ਉਦੋਂ 15-1500 ਕਰੋੜ ਦੋ ਵਾਰੀ, ਅਪ੍ਰੈਲ 24 ਦੀ ਗੱਲ ਕਰ ਰਿਹਾ ਅਸੀਂ ਲਿਆ 7.49 ਤੇ, ਜਿਹੜੀ ਇਹਦੀ ਕੱਟ ਆਫ ਯੀਲਡ ਹੈ।
ਜੀ।
ਮੇਰੇ ਨਾਲ ਆਂਧਰਾ ਨੇ 7.39 ਤੇ ਲਿਆ, ਮੇਰੇ ਨਾਲ ਤਮਿਲਨਾਡੂ ਨੇ 7.42 ਤੇ ਲਿਆ, ਹਿਮਾਚਲ ਨੇ 7.45 ਤੇ ਲਿਆ, ਤੇ ਮੈਂ ਤੇ ਸਭ ਤੋਂ ਮਹਿੰਗਾ ਲਿਆ। ਐਵੇਂ ਮੈਂ ਸਾਰਿਆਂ ਦੀ ਪੜਤਾਲ ਕਰਕੇ ਕੈਲਕੂਲੇਸ਼ਨ ਕੀਤੀ, 34 ਚੋਂ ਜਿੰਨੀਆਂ ਬਿਡਿੰਗ ਸਟੇਟ ਸਨ ਉਦੋਂ ਉਸ ਆਕਸ਼ਨ ਦੇ ਵਿੱਚ 18 ਵਾਰੀ ਮੈਂ ਸਭ ਤੋਂ ਮਹਿੰਗਾ ਲਿਆ, 14 ਵਾਰੀ ਮੈਂ ਦੂਜੇ ਨੰਬਰ ਦਾ ਮਹਿੰਗਾ ਲਿਆ, ਇੱਕ ਵਾਰੀ ਮੈਂ ਤੀਜੇ ਨੰਬਰ ਦਾ ਮਹਿੰਗਾ ਲਿਆ ਤੇ ਇੱਕ ਵਾਰੀ ਮੈਂ ਚੌਥੇ ਨੰਬਰ ਦਾ ਮਹਿੰਗਾ ਲਿਆ।
ਡਿਵੈਲਪਮੈਂਟ ਕਿਤੇ ਨਜ਼ਰ ਨਹੀਂ ਆ ਰਹੀ, ਖਰਚਾ ਲਗਾਤਾਰ ਵੱਧਦਾ ਜਾ ਰਿਹਾ, ਕਰਜ਼ੇ ਤੇ ਕਰਜ਼ਾ ਲਿੱਤਾ ਜਾ ਰਿਹਾ। ਫਿਰ ਐਡੀ ਕੀ ਬਾਗ ਨੇ ਬੇਲਣ ਚ ਆਈ ਕਿ ਨਹੀਂ ਮੈਂ 18 ਵਾਰੀ ਅਸੀਂ ਮਹਿੰਗਾ ਚੱਕ ਲਿਆ ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਵੀ ਅਸੀਂ ਸਭ ਤੋਂ ਵੱਧ ਵਾਰੀ ਮਹਿੰਗਾ ਚੱਕਣ ਦੇ ਵਿੱਚ ਆਉਂਦੇ ਹਾਂ?
ਜੀ ਜਸਪ੍ਰੀਤ ਜੀ, ਗੱਲ ਇਹ ਵੇ, ਸਰਕਾਰ ਵਿਜ਼ਨਲੈਸ ਹੈ। ਵਿੱਤ ਮੰਤਰੀ, ਅਫਸੋਸ ਦੀ ਗੱਲ, ਵਿੱਤ ਮੰਤਰੀ ਵਿਜ਼ਨਲੈਸ ਨੇ। ਵਿੱਤ ਮੰਤਰੀ ਆਪਣੇ ਕੰਮ ਨੂੰ ਛੱਡ ਕੇ ਉਹਨਾਂ ਦਾ ਧਿਆਨ ਦੂਜੇ ਕੰਮਾਂ ਤੇ ਵੇ, ਵੀ ਸਵੇਰੇ 11 ਵਜੇ ਮੈਂ ਕਾਨਫਰੰਸ ਕਰਕੇ ਮਜੀਠੀਆ ਸਾਹਿਬ ਤੇ ਕੀ ਆਰੋਪ ਲਾਣੇ ਨੇ, ਦੁਪਹਿਰੇ 2 ਵਜੇ ਮੈਂ ਕਾਨਫਰੰਸ ਕਰਕੇ ਬਾਦਲ ਸਾਹਿਬ ਤੇ ਕੀ ਆਰੋਪ ਲਗਾਣੇ ਨੇ। ਜਿਹੜੇ ਮਾਨਯੋਗ ਵਿੱਤ ਮੰਤਰੀ ਸਵੇਰੇ 9 ਤੋਂ ਲੈ ਕੇ 6 ਵਜੇ ਤੱਕ ਇਸੇ ਕੰਮ ਤੇ ਬਿਜ਼ੀ ਰਹਿਣ ਬਈ ਮੈਂ ਪੋਲੀਟੀਕਲ ਵਿਰੋਧੀਆਂ ਤੇ ਕੀ ਆਰੋਪ ਲਾਣੇ ਨੇ, ਪ੍ਰੈਸ ਕਾਨਫਰੰਸ ਕਰਕੇ ਦੇਖਿਆ ਨਾ ਚਾਰ ਚਾਰ ਵਜ਼ੀਰ ਇਸੀ ਕੰਮ ਤੇ, ਤੇ ਉਹਨਾਂ ਆਪਣੇ ਆਪਣੇ ਡਿਪਾਰਟਮੈਂਟ ਤੇ ਕੀ ਧਿਆਨ ਦੇਣਾ? ਦੂਜਾ, ਪੰਜਾਬ ਨੂੰ ਖੋਰਾ ਲੱਗਾ, ਕੋਈ ਡਿਵੈਲਪਮੈਂਟ ਨਹੀਂ, ਕੋਈ ਨਵਾਂ ਅਦਾਰਾ ਨਹੀਂ, ਕੋਈ ਨਵਾਂ ਇੰਸਟੀਚਿਊਟ ਨਹੀਂ। ਹੁਣੇ ਮਾਨਯੋਗ ਵਿੱਤ ਮੰਤਰੀ, ਕਿਉਂਕਿ ਪੈਸਾ ਜਿਹੜਾ ਉਹ ਐਡਵਰਟਾਈਜ਼ਮੈਂਟ ਤੇ ਇੰਨਾ ਖਰਚ ਹੋ ਰਿਹਾ, ਦਿੱਲੀ ਦੀ ਪੂਰੀ ਬੱਸਾਂ ਭਰ ਕੇ ਇੰਨਾ ਕਈ ਕਈ ਲੱਖਾਂ ਤੇ, ਮੈਂ ਪਿੱਛੇ ਵੀ ਤੁਹਾਨੂੰ ਦੱਸਿਆ ਸੀ, ਪੰਜਾਬ ਡਿਵੈਲਪਮੈਂਟ ਕਮਿਸ਼ਨ ਤੇ ਇੰਨਾ ਬੜੇ ਬੰਦੇ ਰੱਖ ਲਏ ਨੇ ਮੋਟੀ ਮੋਟੀ ਤਨਖਾਹ ਤੇ, ਜਿਹੜੇ ਕਿ ਮੰਤਰੀ ਮੀਟਿੰਗ 'ਚ ਬੈਠੇ ਨਾ ਬੈਠੇ, ਉਹ ਜ਼ਰੂਰ ਮੀਟਿੰਗ 'ਚ ਬਹਿਣਗੇ। ਇਸ ਅਫੀਸ਼ੀਅਲ ਸਰਕੂਲਰ ਹੈ, ਸਰਕਾਰ ਦਾ ਸਰਕੂਲਰ ਹੈ ਵੀ ਚੀਫ ਸੈਕਟਰੀ, ਉਹ ਸਾਰੇ ਖਰਚੇ ਤੇ ਤੁਹਾਡੇ ਔਰ ਮੇਰੇ ਤੇ ਪੈ ਰਹੇ ਨੇ ਨਾ, ਜਿਹੜਾ ਕਰਜ਼ਾ ਲੈ ਰਹੇ ਨੇ।
ਅੱਛਾ, ਪਰ ਇੱਕ ਠੀਕ ਹੈ, ਕਰਜ਼ਾ ਤਾਂ ਲੈ ਰਿਹਾ, ਤੁਸੀਂ ਕਰਜ਼ੇ ਦੀ ਗੱਲ ਕਰ ਰਹੇ ਹੋ ਵੀ ਕਰਜ਼ਾ ਲੈ ਰਹੇ ਨੇ, ਕਰਜ਼ਾ ਮਹਿੰਗਾ ਵੀ ਲੈ ਰਹੇ ਨੇ, ਉਹ ਤਾਂ ਬਾਅਦ ਤੋਂ ਬਾਅਦ ਪਤਾ ਲੱਗਣਾ ਮੰਨਿਆ ਸਰਚਾ। ਇੱਕ ਪਾਸੇ GST ਤੇ ਬੜਾ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ 44% ਜਿਹੜਾ ਹੈ ਫਾਇਦਾ ਖੱਟਿਆ, ਇਕੱਠੀ ਕਰ ਲਈ GST।
ਤੁਸੀਂ ਵਿੱਤ ਮੰਤਰੀ ਜੀ ਦੀ ਕਾਨਫਰੰਸ ਨੂੰ ਸੁਣਿਆ ਸੀ? ਉਹਨਾਂ ਇੱਕ ਸ਼ਬਦ ਯੂਜ਼ ਕੀਤਾ ਸੀ GST collection. ਉਹਨਾਂ ਵਰਡ ਕਿਹਾ ਸੀ GST collection.
ਜਸਪ੍ਰੀਤ ਜੀ, GST ਦੀ ਅਰਨਿੰਗ ਤੇ GST ਦੀ ਕਲੈਕਸ਼ਨ 'ਚ ਬੜਾ ਫਰਕ ਹੈ। ਜੇ ਤੁਸੀਂ ਮੈਨੂੰ 2 ਮਿੰਟ ਦਿਓ, ਮੈਂ ਤੁਹਾਨੂੰ ਦੱਸਣਾ। GST ਦੀ ਅਰਨਿੰਗ ਵੀ ਮੇਰਾ ਹਰ ਮਹੀਨੇ ਕਿੰਨੇ ਕਿੰਨਾ GST percent ਵਧਿਆ। ਕਲੈਕਸ਼ਨ ਕੀ ਹੁੰਦੀ ਕਿ ਇਹ ਜਾਂਦਾ ਸੈਂਟਰਲ ਪੂਲ ਵਿੱਚ ਪੈਸਾ। ਜਿਸ ਮਹੀਨੇ ਦਾ ਮੰਨ ਲਓ ਹੁਣ ਜੂਨ ਦਾ GST ਹੈ, ਇਹਦੀ ਰਿਟਰਨਾਂ ਜੁਲਾਈ ਤੱਕ ਸਾਰੀਆਂ ਮੁਕੰਮਲ ਹੋਣਗੀਆਂ। ਸਰਕਾਰ ਕੋਲ ਪੈਸਾ ਆਉਂਦਾ, ਉਹ ਸਾਰੀ ਇੱਕ ਫਾਰਮ 1A ਔਰ 1B ਉਹ ਹੁੰਦਾ, ਉਹ ਅਪਲੋਡ ਕਰਦੀ ਹੈ ਕੇਂਦਰ ਸਰਕਾਰ ਕਿਹੜੇ ਸੂਬੇ ਦਾ ਕਿੰਨਾ ਪੈਸਾ। ਉਹਦੇ ਵਿੱਚ ਕੀ ਹੈ ਕਿ ਮੰਨ ਲਓ ਜਿਹੜਾ ਇੰਪੋਰਟ ਕੀਤਾ ਸਟੇਟ ਨੇ ਦੂਜੀ ਸਟੇਟਾਂ ਤੋਂ IGST, ਉਹਦੇ ਹਿੱਸੇ ਦਾ ਵੀ SGST ਆਉਂਦਾ, ਉਹ ਇੱਕਦਮ ਨਹੀਂ ਆਉਂਦਾ, ਉਹ ਟਾਈਮ ਲੱਗਦਾ। ਉਹ ਫਿਰ ਜਦੋਂ ਸਟੇਟ ਕੋਲ ਪੈਸਾ ਆਉਂਦਾ, ਉਹਨੂੰ ਕਹਿੰਦੇ ਨੇ ਸਟੇਟ ਕਲੈਕਸ਼ਨ। ਮਾਨਯੋਗ ਵਿੱਤ ਮੰਤਰੀ ਸਾਹਿਬ ਕਲੈਕਸ਼ਨ ਦੀ ਗੱਲ ਕਰ ਰਹੇ ਸਨ, ਪਰਫਾਰਮੈਂਸ ਦੀ ਗੱਲ ਨਹੀਂ ਕਰ ਰਹੇ ਸਨ। ਹੁਣ ਕਲੈਕਸ਼ਨ ਐਤਕੀ 44% ਕਿਉਂ ਵਧਿਆ? ਮੈਂ ਤੁਹਾਨੂੰ ਦੇਸੀ ਭਾਸ਼ਾ ਦੱਸਾਂ ਜਸਪ੍ਰੀਤ ਜੀ, ਤੁਹਾਡੀ ਦੁਕਾਨ ਹੈ, ਜਨਵਰੀ ਚ ਮਾਲ ਵਿਕਿਆ ਲੱਖ ਦਾ, ਫਰਵਰੀ ਵਿਕਿਆ 2 ਲੱਖ ਦਾ ਤੇ ਮਾਰਚ ਚ ਵਿਕਿਆ ਲੱਖ ਦਾ, ਮਾਲ ਵਿਕਿਆ 3 ਲੱਖ। ਫਰਵਰੀ ਚ ਲੱਖ ਚੋਂ ਆਏ 70,000, ਜਨਵਰੀ ਚ ਆਏ 70,000, ਫਰਵਰੀ ਚ ਆਏ 70,000, 30-30,000 ਰਹਿ ਗਏ। ਤੇ ਜੂਨ ਚ ਆ ਜਾਏ 1 ਲੱਖ, ਉਹ ਵੀ ਤੇ 60,000 ਪਿੱਛੇ ਵੀ 1,60,000। ਫਿਰ ਕੰਪੇਅਰ ਕਰਨਗੇ ਪਿਛਲੇ ਜੂਨ ਨਾਲ। ਇਹ ਕਲੈਕਸ਼ਨ ਹੈ। ਜੇ ਤੁਸੀਂ ਰੈਵਨਿਊ ਦੀ ਗੱਲ ਕਰੋ, ਇਹਨੂੰ ਅਸੀਂ ਕਹਿੰਦੇ ਆ ਪੋਸਟ ਸੈਟਲਮੈਂਟ GST। ਜੇ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਜੂਨ ਦੀ ਤੁਹਾਨੂੰ ਕਹਿ ਦਿੱਤੀ ਸੀ ਤੇ ਉਹਨਾਂ ਨੂੰ ਕਹਿਣਾ ਜਰਾ ਮਈ ਦੀ ਕਿਉਂ ਨਹੀਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ? ਕਿਉਂਕਿ ਮਈ ਚ ਕੱਲ੍ਹ ਜਿਹੜੀ ਕਲੈਕਸ਼ਨ ਹੈ 19% ਨੈਗੇਟਿਵ ਸੀ।
ਪਰ ਮੈਂ ਸੌਖੀ ਗੱਲ ਕਰਾਂ, ਮੰਨ ਲਓ ਕਿ ਅੱਜ ਸਾਡੇ ਘਰੇ ਬਿਜਲੀ ਦਾ ਬਿੱਲ ਆਉਂਦਾ, 100 ਯੂਨਿਟਾਂ ਫੁੱਕ ਗਈਆਂ, ਮੈਂ 50 ਯੂਨਿਟਾਂ ਦੇ ਪੈਸੇ ਦੇ ਤੇ 50 ਦੇ ਪੈਂਡਿੰਗ ਪੈ ਗਏ।
ਪੈਂਡਿੰਗ ਪੈ ਗਏ।
ਫਿਰ ਅਗਲੇ ਮਹੀਨੇ ਜਾ ਕੇ ਮੈਂ ਫਿਰ 50 ਦੇ 50 ਦੇ ਫਿਰ ਪੈਂਡਿੰਗ ਪਏ, ਉਹ ਇਕੱਠਾ ਹੋ ਕੇ
ਹੁਣ ਸਰਕਾਰ ਕਹੇ ਜੀ ਸਾਨੂੰ ਬਿਜਲੀ ਤੋਂ ਐਡੇ ਪੈਸੇ ਆਏ।
ਬਾਅਦ ਚੋਂ ਜਾ ਕੇ ਜਾਂ ਮੈਂ ਲਾਸਟ ਮਹੀਨੇ ਸਾਰੇ ਭਰਦਾ।
ਹੁਣ ਜੇ ਵਿੱਤ ਮੰਤਰੀ ਸਾਹਿਬ ਕਹਿ ਰਹੇ ਮੇਰੀ 44% ਕਲੈਕਸ਼ਨ ਵਧੀ ਹੈ, ਤੇ ਉਹਨਾਂ ਨੂੰ ਕਹਿੰਦੇ ਫਿਰ ਮਈ 25 ਚ ਵੀ ਕਾਨਫਰੰਸ ਕਰ ਲੈਂਦੇ, ਮੇਰੀ ਕਲੈਕਸ਼ਨ 2% ਘਟੀ ਹੈ। ਅਪ੍ਰੈਲ 'ਚ ਵੀ ਕਰ ਲੈਂਦੇ, ਮੇਰੀ ਕਲੈਕਸ਼ਨ 19% ਘਟੀ ਹੈ। ਜਿਹੜੀ ਅਪ੍ਰੈਲ ਔਰ ਮਈ 'ਚ ਪੈਸਾ ਨਹੀਂ ਆਇਆ ਉਹ ਜੂਨ 'ਚ ਆ ਗਿਆ। ਇਹਨਾਂ ਇਸ ਜੂਨ ਨੂੰ ਪਿਛਲੇ ਜੂਨ ਨਾਲ ਕੰਪੇਅਰ ਕਰ ਲਿਆ ਵੀ 44% ਵਧਿਆ। ਜੇ ਤੁਸੀਂ ਕਹੋ ਵੀ ਇਹਨਾਂ ਦੀ ਪਰਫਾਰਮੈਂਸ ਰਹੀ ਹੈ, ਕੀ ਰਹੀ ਹੈ, ਤੇ ਇਹਨਾਂ ਦੀ ਪਰਫਾਰਮੈਂਸ ਰਹੀ ਜੇ ਜੂਨ ਦੇ ਵਿੱਚ, ਇਹ ਮੈਂ ਨਹੀਂ ਕਹਿ ਰਿਹਾ, ਇਹ ਭਾਰਤ ਸਰਕਾਰ ਕਹਿ ਰਹੀ ਹੈ, ਇਹ ਭਾਰਤ ਸਰਕਾਰ ਕਹਿ ਰਹੀ ਹੈ ਜੂਨ ਦੇ ਵਿੱਚ ਇਹਨਾਂ ਦਾ GST growth ਜਿਹੜੀ ਸਟੇਟ ਵਾਈਜ਼ ਗਰੋਥ ਉਹ 3% ਡਿੱਗੀ ਹੈ। ਗਰੋਥ ਔਰ ਕਲੈਕਸ਼ਨ ਵਿੱਚ ਫਰਕ ਹੁੰਦਾ ਹੈ। ਇਹ ਕਲੈਕਸ਼ਨ ਦਾ ਆਪਣਾ ਕਹੀ ਜਾਂਦੇ ਨੇ, ਗਰੋਥ ਜਿਹੜੀ ਉਹ 3% ਘਟੀ ਹੈ, ਇਹਦੇ 'ਚ ਵੀ ਘਟੀ ਹੈ, ਜੂਨ 'ਚ ਵੀ ਘਟੀ ਹੈ। ਉਸ ਤੋਂ ਬਾਅਦ ਤੁਸੀਂ ਆਓ, ਮੈਂ ਤੁਹਾਨੂੰ ਦਿਖਾਣਾ ਇਹਨਾਂ ਦੇ ਹਾਲ ਕੀ ਨੇ। ਮੈਂ ਸਾਰੀ ਇਹਦੀ ਵਰਕਿੰਗ ਕਰਕੇ ਤੁਹਾਡੇ ਵਾਸਤੇ ਰੱਖੀ ਸੀ। ਜੇ ਮੈਂ ਆਪਣਾ ਗਰੋਥ ਦੇਖਾਂ, ਮਈ 'ਚ 10% ਵਧੀ ਹੈ, 8% ਤਾਂ ਇਨਫਲੇਸ਼ਨ ਹੀ ਹੈ, 7-8% ਤਾਂ ਇਨਫਲੇਸ਼ਨ ਇਹਦੇ 'ਚ ਵਧੀ 10%, ਇਹਦੇ 'ਚ ਵਧੀ 11%। ਤੇ ਜੇ ਹੁਣ ਇਹਨਾਂ ਦੀ ਮੈਂ ਪਰਫਾਰਮੈਂਸ ਦੇਖਾਂ, ਜਿੰਨੇ ਸੂਬੇ ਨੇ ਹਿੰਦੁਸਤਾਨ ਵਿੱਚ, ਜੂਨ ਵਿੱਚ ਇਹਨਾਂ ਦੀ ਜਿਹੜੀ ਪਰਸੈਂਟੇਜ ਪਰਫਾਰਮੈਂਸ ਹੈ ਉਹ ਪੂਰੇ ਮੁਲਕ 'ਚੋਂ 25ਵੇਂ ਨੰਬਰ ਤੇ ਜੇ।
ਪਰਸੈਂਟੇਜ ਦੀ ਗੱਲ ਕਰ ਰਿਹਾ ਮੈਂ। ਜੇ ਮੈਂ ਅਪ੍ਰੈਲ ਵਿੱਚ ਦੇਖਾਂ ਤੇ ਪੂਰੇ ਮੁਲਕ ਚੋਂ 11ਵੇਂ ਨੰਬਰ ਤੇ ਜੇ, ਉਹ 11ਵੇਂ ਨੰਬਰ ਤੇ ਚਾਰ ਸਟੇਟਾਂ ਨੇ, ਇਕੱਲੇ ਨਹੀਂ ਹੈਗੇ। ਮਤਲਬ ਕਿ ਕਿੰਨੀ ਇਹਨਾਂ ਦੀ ਕੋਈ ਬਹਾਦਰੀ ਨਹੀਂ। ਮਈ 'ਚ ਦੇਖਾਂ ਤੇ ਪੂਰੇ ਮੁਲਕ ਚੋਂ 21ਵੇਂ ਨੰਬਰ ਤੇ ਜੇ। ਇਹ ਇਹਨਾਂ ਦੀ ਪਰਫਾਰਮੈਂਸ ਹੈ। GST collection ਔਰ GST growth ਵਿੱਚ ਫਰਕ ਹੁੰਦਾ ਹੈ। GST growth ਤੇ ਇਹਨਾਂ ਦੀ -3% ਹੈ। ਇਹ GST collection ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਜੀ। ਸੋ ਸਿਰਫ ਝੂਠ, ਆਂਕੜਿਆਂ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨਾ। ਭਾਰਤ ਸਰਕਾਰ ਦਾ ਪੋਰਟਲ ਤੇ ਨਹੀਂ ਝੂਠ ਬੋਲ ਰਿਹਾ ਮੈਂ, ਭਾਰਤ ਸਰਕਾਰ ਦਾ ਪੋਰਟਲ ਤੁਹਾਨੂੰ ਦਿਖਾ ਰਿਹਾ ਕਿ 3% ਨੈਗੇਟਿਵ ਹੈ। ਇਹਦਾ ਮਤਲਬ ਕੀ ਹੈ? ਸੂਬੇ 'ਚ ਕੰਜਪਸ਼ਨ ਨਹੀਂ ਹੈਗੀ, ਸੂਬੇ 'ਚ ਇੰਡਸਟਰੀ ਗਰੋਥ ਨਹੀਂ ਕਰ ਰਹੀ।
ਇੰਡਸਟਰੀ ਦੀ ਗੱਲ ਤੁਸੀਂ ਕੀਤੀ ਹੈ, ਹੁਣ ਇੰਡਸਟਰੀ ਗਰੋਥ ਦੀ ਗੱਲ ਕੀਤੀ ਹੈ, ਪਰ ਹੁਣ ਸਰਕਾਰ ਤਾਂ ਦਾਅਵੇ ਬੜੇ ਕਰ ਰਹੀ ਆ। ਹੁਣ ਪਲਾਟ ਦੀ ਜਿਹੜੀ ਹੈ, ਉਹ ਜੇ ਪਲਾਟ ਨੂੰ ਵੰਡਣਾ ਹੈ, ਉਹਦੇ ਜਿਹੜੇ ਦੋ ਭਾਗਾਂ 'ਚ ਲੈ ਕੇ ਜਾਣਾ, ਉਹਨੂੰ ਵੀ ਉਹਨਾਂ ਨੇ ਸੌਖਾ ਕੀਤਾ। ਉਹ ਕਹਿੰਦੇ ਅਸੀਂ ਕਹਿੰਦੇ ਜਿਹੜਾ ਵੱਡਾ ਪਲਾਟ ਆ ਉਹਨੂੰ ਤੁਸੀਂ ਅੱਧ ਅੱਧ ਕਰ ਸਕਦੇ ਹੋ, 5-500 ਦਾ ਕਰਕੇ ਵੰਡ ਸਕਦੇ ਹੋ। ਇਹ ਕੀ ਚੱਕਰ ਹੈ? ਜੇ ਤੁਸੀਂ ਕਹਿੰਦੇ ਹੋ ਵੀ ਗਰੋਥ ਨਹੀਂ, ਇੰਡਸਟਰੀ ਵਾਸਤੇ ਤਾਂ ਰਸਤੇ ਖੋਲ੍ਹੇ ਜਾ ਰਹੇ ਨੇ।
ਇਹ ਗਲਤ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਤੇ ਜਿਹੜੇ ਪੁਰਾਣੇ ਉਦਯੋਗ ਮੰਤਰੀ, ਕੱਲ੍ਹ ਉਹਨਾਂ ਕੋਲ ਪੋਰਟਫੋਲੀਓ ਲੈ ਵੀ ਲਿਆ। 90,000 ਕਰੋੜ ਦੀ ਇਨਵੈਸਟਮੈਂਟ ਹੈਗੀ, 1 ਲੱਖ ਕਰੋੜ ਦੀ ਇਨਵੈਸਟਮੈਂਟ ਆ ਗਈ। ਜੇ 90,000 ਕਰੋੜ ਦੀ ਇਨਵੈਸਟਮੈਂਟ ਆਈ ਹੈ, ਕੋਈ ਮਾਸਟਰ ਇੰਡਸਟਰੀ ਵੀ ਆਉਂਦੀ ਹੈ। ਮਾਸਟਰ ਇੰਡਸਟਰੀ ਅਸੀਂ ਉਹਨੂੰ ਕਹਿੰਦੇ ਆ ਜਿਹਦੇ ਕਾਰਨ ਛੋਟੀ ਇੰਡਸਟਰੀ ਵੱਧਦੀ ਹੈ। ਜਿਵੇਂ ਇੱਥੇ ਆਪਣੇ ਸਵਰਾਜ ਹੈ, ਬਠਿੰਡਾ 'ਚ ਰਿਫਾਈਨਰੀ ਹੈ, ਕਪੂਰਥਲਾ 'ਚ ਰੇਲ ਕੋਚ ਫੈਕਟਰੀ ਹੈ। ਇਸ ਵੱਡੀ ਇੰਡਸਟਰੀ ਨਾਲ ਛੋਟੀ ਛੋਟੀ ਇੰਡਸਟਰੀਆਂ ਬੜੀਆਂ ਚੱਲਦੀਆਂ ਨੇ। ਜੇ ਮੰਨ ਲਓ ਕੋਈ 10 ਕਨਾਲ ਦਾ ਪਲਾਟ ਹੈ, ਸਰਕਾਰ ਉਹਨੂੰ ਕਿਉਂ ਕਹਿ ਰਹੀ ਵੀ ਇਹਨੂੰ ਛੋਟੇ ਕਰ ਲਓ? ਅਸਲੀ ਕਾਰਨ ਇਹ ਵੇ, 10 ਕਨਾਲ ਤੇ ਵੱਡੀ ਕੋਈ ਇੰਡਸਟਰੀ ਲੱਗਣ ਨਹੀਂ ਆ ਰਹੀ ਪੰਜਾਬ ਵਿੱਚ। ਜੇ 10 ਕਨਾਲ ਤੇ ਵੱਡੀ ਇੰਡਸਟਰੀ, ਜਸਪ੍ਰੀਤ ਜੀ, ਲੱਗਣ ਆਏਗੀ, ਉਹ ਕਿਉਂ ਉਹਨੂੰ ਡਾਈਵਰਸਿਫਾਈ ਕਰੇਗਾ? ਇਹਦਾ ਮਤਲਬ ਤੁਹਾਡੇ ਕੋਲ 10 ਕਨਾਲ, 20 ਕਨਾਲ ਵੱਡੇ ਪਲਾਟਾਂ ਵਾਲੀ ਮਾਸਟਰ ਇੰਡਸਟਰੀ ਆ ਹੀ ਨਹੀਂ ਰਹੀ। ਅੱਛਾ, ਫਿਰ ਇਹਦੇ 'ਚ ਇੱਕ ਹੋਰ ਦੇਖੋ, ਜੇ ਵੱਡੀ ਇੰਡਸਟਰੀ ਲੱਗੇਗੀ ਤੇ ਜਿਹੜੇ 1 ਕਨਾਲ, 2 ਕਨਾਲ ਛੋਟੀ ਇੰਡਸਟਰੀਆਂ ਚੱਲਣਗੀਆਂ। ਹੁਣ 10 ਕਨਾਲ ਨੂੰ ਇਹਨਾਂ ਨੇ ਵੰਡਤਾ ਜੀ, ਤੁਸੀਂ ਇਹਦੇ ਚਾਹੇ 20 ਪਲਾਟ ਬਣਾ ਲਓ ਕਨਾਲ ਕਨਾਲ ਦੇ। ਹੁਣ ਉਹਦੇ 'ਚ ਵੀ ਇਹਨਾਂ ਨੇ ਫਿਰ ਆਪਸ਼ਨ ਦੇ ਦਿੱਤੀ, ਕਿਉਂਕਿ ਇਹਨਾਂ ਨੂੰ ਪਤਾ ਵੀ ਛੋਟੇ ਪਲਾਟ 'ਚ ਇੰਡਸਟਰੀ ਚੱਲਣੀ ਨਹੀਂ। ਜੇ ਵੱਡੀ ਇੰਡਸਟਰੀ ਨਹੀਂ ਲੱਗੇਗੀ ਤੇ ਛੋਟੀ ਇੰਡਸਟਰੀ ਕਿੱਥੋਂ ਚੱਲੇਗੀ? ਛੋਟੀ ਇੰਡਸਟਰੀ ਤਾਂ ਹੀ ਚੱਲਦੀ ਹੈ ਜਦੋਂ ਕਿਧਰੇ ਕਿਸੇ ਏਰੀਆ 'ਚ ਵੱਡੀ ਇੰਡਸਟਰੀ, ਮਾਸਟਰ ਇੰਡਸਟਰੀ ਲੱਗੇ। ਹੁਣ ਆਪਣਾ ਅੱਧਾ ਮੋਹਾਲੀ ਜਿਹੜਾ ਉਹ ਸਵਰਾਜ ਦੇ ਉੱਤੇ ਡਿਪੈਂਡ ਹੈ, ਅੱਧਾ ਕਪੂਰਥਲੇ ਰੇਲ ਫੈਕਟਰੀ ਤੇ ਡਿਪੈਂਡੈਂਟ ਹੈ। ਉਹਨਾਂ ਨੇ ਕਿਹਾ ਵੀ ਇਹ ਛੋਟਾ ਕਰਕੇ ਕੰਮ ਤੇ ਚੱਲਣਾ ਨਹੀਂ, ਫੈਕਟਰੀ ਤੇ ਫਿਰ ਨਹੀਂ ਲੱਗਣੀ। ਉਹਨਾਂ ਕਿਹਾ ਚਲੋ ਉਹਨੂੰ ਕਨਵਰਜ਼ਨ ਕਰ ਲਓ ਯਾਰ, ਹੋਟਲ ਬਣਾ ਲਓ, ਸਿਨੇਮਾ ਹਾਲ ਬਣਾ ਲਓ, ਹਸਪਤਾਲ ਬਣਾ ਲਓ, ਵੀ ਇਹ ਇੰਡਸਟਰੀ ਤੋਂ ਆਪਣੀ ਜਾਨ ਛੁਡਾਓ। ਤੁਸੀਂ ਮੈਨੂੰ ਦੱਸੋ, ਪਿਛਲੇ 3.5 ਸਾਲਾਂ 'ਚ ਇੱਕ ਵੀ ਫੋਕਲ ਪੁਆਇੰਟ, ਇੱਕ ਵੀ ਫੋਕਲ ਪੁਆਇੰਟ ਕੋਈ ਆਇਆ ਹੋਏ? ਫੋਕਲ ਪੁਆਇੰਟ ਬਾਦਲ ਸਾਹਿਬ ਨੇ ਡਿਵੈਲਪ ਕੀਤੇ ਸਨ ਲਾਸਟ। ਉਸ ਤੋਂ ਬਾਅਦ ਪਿਛਲੀ ਕਾਂਗਰਸ ਸਰਕਾਰ ਨੇ ਇੱਕ ਮੇਰੇ ਖਿਆਲ ਰਾਜਪੁਰਾ ਦੇ ਕੋਲ ਕੀਤਾ ਸੀ, ਉਹ ਵੀ ਡਿਵੈਲਪ ਨਹੀਂ ਹੋਇਆ।
ਤੁਸੀਂ ਦੱਸੋ, ਜੇ ਇੰਡਸਟਰੀ ਵੱਡੀ ਇੰਡਸਟਰੀ ਆ, ਇਹ ਕਹਿੰਦੇ ਜੀ ਤਾਂ ਉਹ ਆ ਰਿਹਾ ਜੀ, ਫਲਾਣਾ ਆ ਰਿਹਾ ਜੀ, 90,000। ਉਹ ਯਾਰ, 90,000 ਕਰੋੜ ਕੋਈ 500 ਗਜ ਦੇ ਪਲਾਟ ਤੇ ਥੋੜਾ ਲੱਗੇਗਾ। ਉਹਦੇ ਵਾਸਤੇ ਵੱਡੀ ਇੰਡਸਟਰੀ ਚਾਹੀਦੀ, 10, 20, 50 ਕਨਾਲ ਦਾ ਪਲਾਟ ਚਾਹੀਦਾ। ਤੁਸੀਂ ਦੱਸੋ ਕਿਹੜਾ ਫੋਕਲ ਏਰੀਆ ਡਿਵੈਲਪ ਕੀਤਾ? ਕਿਹੜੇ ਵੱਡੇ ਗਰੁੱਪ ਨੂੰ ਤੁਸੀਂ 50 ਏਕੜ ਜ਼ਮੀਨ ਅਲਾਟ ਕੀਤੀ, ਲੈ ਵੀ ਤੂੰ ਇੱਥੇ ਮਾਸਟਰ ਇੰਡਸਟਰੀ ਲਾ? ਝੂਠ, ਸਿਰਫ ਝੂਠ, ਹੋਰ ਕੁਝ ਨਹੀਂ ਹੈ।
ਮਤਲਬ ਆਪਣੀ ਜਾਨ ਛੁਡਾਉਣ ਦੇ ਲਈ।
ਆਪਣੀ ਜਾਨ ਛਡਾਈ ਹੈ, ਹੋਰ ਕੁਝ ਨਹੀਂ ਹੈ ਜੀ। ਇੱਕ ਤਾਂ ਪੈਸੇ ਇਕੱਠੇ ਹੋ ਜਾਣਗੇ, ਕਿਉਂਕਿ ਉਹ ਜਦੋਂ ਉਹਦੀ ਕਨਵਰਜ਼ਨ ਕਰਨਗੇ, ਕਿਸੇ ਤੇ 12.5%, ਕਿਧਰੇ 20%। ਹੁਣ ਤੁਸੀਂ ਦੇਖੋ, ਜੇ ਤੇ ਕੋਈ ਵੱਡਾ ਸਰਮਾਇਆਦਾਰ ਬੰਦਾ ਹੈ ਵੀ 10 ਦੇ ਉਹਦੇ ਟੁਕੜੇ ਕਰ ਰਿਹਾ, ਉਹਦੇ ਤੇ 12.5% ਕਨਵਰਜ਼ਨ ਚਾਰਜਿਸ। ਜੇ ਛੋਟਾ ਬੰਦਾ ਉਹਨੂੰ ਕਨਵਰਸ ਕਰਾ ਰਿਹਾ, ਉਹਦੇ ਤੇ 20% ਚਾਰਜਿਸ। ਕੋਈ ਪਾਲਿਸੀ ਥੋੜਾ ਹੈ, ਵਿਜ਼ਨਲੈਸ।
ਮਤਲਬ ਲੁੱਟ ਹੈ।
ਤੁਸੀਂ ਮੈਨੂੰ ਦੱਸੋ ਵੀ 10 20 ਕਨਾਲ, ਤੁਸੀਂ ਜ਼ੋਰ ਇਹ ਲਾਓ ਵੀ 20 ਕਨਾਲ ਦੇ ਜੇ ਤੇਰੇ ਕੋਲ ਪਲਾਟ ਹੈਗਾ, ਮੈਂ ਇੰਡਸਟਰੀ ਲੈ ਕੇ ਆਉਣਾ। ਤੁਸੀਂ ਉਹ ਇੰਨਾ ਸੁਖਾਵਾਂ ਮਾਹੌਲ ਬਣਾਓ, ਇੰਨਾ ਲਾਅ ਐਂਡ ਆਰਡਰ ਇੰਨਾ ਸਟਰੋਂਗ ਹੋਏ, ਤੁਹਾਡੀ ਪਾਲਿਸੀਜ਼ ਇੰਨੀ ਸਟਰੋਂਗ ਹੋਣ, ਤੁਹਾਡੀ ਪਾਲਿਸੀ ਚੁਟਕਲੇ ਸੁਣਾਉਣ ਵਾਲੀ ਨਾ ਹੋਣ, ਜਾਂ ਤੁਹਾਡੇ ਇੰਡਸਟਰੀ ਮਿਨਿਸਟਰ, ਫਾਈਨਾਂਸ ਮਿਨਿਸਟਰ ਸਿਰਫ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਪੋਲੀਟੀਕਲ ਵਿਰੋਧੀਆਂ ਨੂੰ ਕਾਨਫਰੰਸਾਂ ਨਾ ਕਰਨ, ਉਹਨੂੰ ਕੰਮ ਕਰਨ। ਕੰਮ ਕੀਤਾ ਨਹੀਂ, ਕੰਮ ਆਂਦਾ ਨਹੀਂ। ਫਿਰ ਉਹ ਕਹਿੰਦੇ ਯਾਰ ਇਹ 10-10 ਕਨਾਲ ਨੂੰ ਚਲੋ ਇਹ ਵੀ ਪੈਸਾ ਇਕੱਠਾ ਕਰ ਲਓ ਇਹਨਾਂ ਦੇ ਡਿਵੀਜ਼ਨ ਕਰਕੇ।
ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਕਿ ਬਿਲਕੁਲ ਜਿਹੜਾ ਹੈ ਹਰਜੀਤ ਸਿੰਘ ਜੀ ਸਾਡੇ ਨਾਲ ਸੀਗੇ, ਸੀਏ ਨੇ, ਜਿਨ੍ਹਾਂ ਨੇ ਬੜੀ ਸਰਲ ਭਾਸ਼ਾ 'ਚ ਟੈਕਨੀਕਲ ਚੀਜ਼ਾਂ ਨੂੰ ਸਮਝਾਇਆ ਕਿ ਕਿਸ ਤਰੀਕੇ ਨਾਲ ਸਰਕਾਰ ਜਿਹੜੀ ਹੈ ਉਹ ਪਹਿਲਾਂ ਮਹਿੰਗਾ ਲੋਨ ਲੈਂਦੀ ਹੈ, ਜਿਹਨੂੰ ਸਸਤਾ ਦੱਸ ਰਹੀ ਹੈ, ਕਿਵੇਂ ਜਿਹੜਾ GST ਨੂੰ 44% ਬੜ੍ਹੋਤਰੀ 'ਚ ਦਿਖਾ ਰਹੀ ਹੈ, ਦਰਅਸਲ ਅਸਲ 'ਚ ਉਹ ਕਲੈਕਸ਼ਨ ਹੈ, ਨਾ ਕਿ ਉਹ ਫਾਇਦਾ ਹੈ ਸਟੇਟ ਦਾ, ਤੇ ਕਿਵੇਂ ਵੱਡੇ ਪਲਾਟਾਂ ਨੂੰ ਛੋਟਾ ਕਿਉਂ ਕੀਤਾ ਜਾ ਰਿਹਾ, ਕਿਉਂਕਿ ਹੁਣ ਵੱਡੀ ਇੰਡਸਟਰੀ ਪੰਜਾਬ 'ਚ ਆ ਕੋਈ ਨਹੀਂ ਰਹੀ ਤੇ ਹੁਣ ਛੋਟੇ ਪਲਾਟ ਕਰਕੇ ਤੇ ਛੋਟੀ ਇੰਡਸਟਰੀ ਜਾਂ ਹੋਟਲ ਜਾਂ ਹੋਰ ਕੰਮਾਂ ਵਾਸਤੇ ਲੋਕਾਂ ਨੂੰ ਦੇਣੇ ਸ਼ੁਰੂ ਕਰ ਦਿੱਤੇ ਗਏ ਨੇ, ਜਦ ਕਿ ਉਹ ਇੰਡਸਟਰੀ ਵਾਸਤੇ ਰੱਖੇ ਗਏ ਸੀ। ਸਰਕਾਰ ਆਪਣੇ ਨਲਾਇਕਾਂ ਲੁਕਾਉਣ ਦੇ ਲਈ ਹੁਣ ਨਵੇਂ ਤੋਂ ਨਵੇਂ ਪੈਂਤੜੇ ਖੇਲਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC news, Mohali.